ਉਸ ਤੋਂ ਬਾਅਦ ਦੋਸਤੋ, ਆਪਣੇ ਕੋਲ ਮੋਸਕੀਟੋ ਕਿਲਰ ਆ ਗਏ ਹੋਏ ਨੇ ਛੋਟੇ। ਇੱਕ ਆਪਣੇ ਕੋਲ ਰੈਕਟ ਵੀ ਆ ਗਏ ਹੋਏ ਨੇ ਜੀ। ਰੈਕਟ ਜਿਹੜੇ ਇਹ ਤੁਸੀਂ ਪਲੱਗ ਦੇ ਵਿੱਚ ਬਸ ਫਿੱਟ ਕਰ ਦੇਣਾ, ਫਿੱਟ ਕਰਕੇ ਇਹਦੇ ਵਿੱਚ ਬਲੂ ਕਲਰ ਦੀ ਲਾਈਟ ਚੱਲੇਗੀ, ਆਪਣੇ ਆਪ ਆ ਕੇ ਮੱਛਰ ਮਰੀ ਜਾਣਗੇ।
ਹਾਂਜੀ।
ਡੇਢ ਸੌ ਰੁਪਏ ਦਾ ਸਿਰਫ ਦੇਣ ਜਾ ਰਹੇ ਹਾਂ ਅਸੀਂ ਮੋਸਕੀਟੋ ਕਿਲਰ। ਸਾਡੀ ਕੱਲ ਬੀਬੀਆਂ ਆਈਆਂ ਸਨ, ਉਹਨਾਂ ਨੂੰ ਹੈੱਡਲਾਈਟ ਚਾਹੀਦੀ ਸੀ। ਕਹਿੰਦੇ ਸੀ ਵੀ ਅਸੀਂ ਸਿਲਾਈ ਮਸ਼ੀਨ ਦਾ ਕੰਮ ਕਰਦੇ ਹਾਂ, ਸਾਡੀ ਨਿਗਾਹ ਬਹੁਤ ਘੱਟ ਏ। ਉਹਨਾਂ ਵਾਸਤੇ ਭਾਜੀ ਹੈੱਡਲਾਈਟ ਲੈ ਕੇ ਆਏ ਆ। ਹੈੱਡਲਾਈਟ ਦੀ ਤੁਸੀਂ ਆ ਚੈੱਕ ਕਰੋ ਰੋਸ਼ਨੀ,
ਬਹੁਤ ਵੀਰੇ, ਹਾਂਜੀ।
ਬਹੁਤ ਵਧੀਆ ਭਾਜੀ। ਇਹ ਬੈਟਰੀ ਬੈਕਅਪ ਇਹਦਾ ਛੇ ਘੰਟੇ ਬੈਟਰੀ ਬੈਕਅਪ ਹੈ ਇੱਕ ਵਾਰ ਚਾਰਜਰ ਕੀਤਿਆਂ ਤੇ।
ਓਕੇ ਬਾਈ, ਇਹ ਕਿੰਨੇ ਦੀ ਆ?
ਇਹ ਆਪਣੇ ਕੋਲ ਸਿਰਫ ਔਰ ਸਿਰਫ ਢਾਈ ਸੌ ਰੁਪਏ ਦੀ ਮਿਲੇਗੀ ਜੀ। ਸੌ ਰੁਪਏ ਸਟਾਰਟਿੰਗ ਪ੍ਰਾਈਸ ਹੈ ਸਾਡਾ। ਸਭ ਤੋਂ ਟੌਪ ਦਾ, ਜਿਨ੍ਹਾਂ ਨੇ ਘਰ ਵਿੱਚ ਸਿਨੇਮਾ ਬਣਾਉਣਾ ਹੈ, ਜਿਨ੍ਹਾਂ ਦੀਆਂ ਕੰਧਾਂ ਮੰਨ ਕੇ ਚੱਲੋ ਘੱਟੋ ਘੱਟ ਪੰਦਰਾਂ ਤੋਂ ਪੰਦਰਾਂ ਬਾਈ ਵੀਹ ਦੀ ਕੰਧ ਏ, ਉਹਦੇ ਵਾਸਤੇ ਇਹ ਪ੍ਰੋਜੈਕਟਰ ਲੈ ਕੇ ਆਂਦਾ ਵਾ ਜੀ, ਪੂਰਾ ਸਿਨੇਮਾ ਹਾਲ ਵਾਲਾ ਪ੍ਰੋਜੈਕਟਰ ਹੈ।
ਓਕੇ। ਓਕੇ ਵੀਰੇ। ਪਰਦਾ ਲੱਗ ਜਾਂਦਾ ਉਹ ਜੀ।
ਹਾਂਜੀ, ਇੱਕ ਜਿਹੜੇ ਸ਼ੂਗਰ ਦੇ ਮਰੀਜ਼ ਨੇ ਜੀ, ਉਹਨਾਂ ਵਾਸਤੇ ਅਸੀਂ ਆਹ ਲੈ ਕੇ ਆਏ ਹਾਂ ਐਕਿਊ ਪ੍ਰੈਸ਼ਰ।
ਠੀਕ ਹੈ ਵੀਰੇ।
ਇਹ ਇੱਥੇ ਆਪਣੇ ਦਬਾਅ ਪਾ ਕੇ ਨਾ, ਜਿਨ੍ਹਾਂ ਦੀ ਸ਼ੂਗਰ ਹਾਈ ਲੈਵਲ ਰਹਿੰਦੀ ਹੈ ਡੇਢ ਸੌ ਪਲੱਸ, ਦੋ ਸੌ ਪਲੱਸ, ਉਹਨਾਂ ਦੀ ਸ਼ੂਗਰ ਲੈਵਲ ਬਿਲਕੁਲ ਕੰਟਰੋਲ ਆ ਜਾਏਗਾ।
ਹਾਂਜੀ। ਹਾਂਜੀ।
ਇਹ ਅਸੀਂ ਸੈੱਟ ਜਾਣ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ ਪੰਜਾਹ ਰੁਪਏ ਦੇ ਵਿੱਚ ਦੋ ਪੀਸ।
ਓਕੇ।
ਕੈਮਰਾ ਲੈ ਕੇ ਆਏ ਜੀ ਇਨਡੋਰ ਵਾਸਤੇ, ਬਹੁਤ ਵਧੀਆ ਕੈਮਰਾ, ਛੋਟਾ ਜਿਹਾ ਕੈਮਰਾ ਭਾਜੀ, ਸਿਕਿਉਰਿਟੀ ਬੇਸ ਤੇ ਯੂਜ਼ ਹੁੰਦਾ ਹੈ।
ਓਕੇ ਵੀਰੇ।
ਇਨਡੋਰ ਲਗਾਉਣਾ ਤੁਸੀਂ, ਅੱਠ ਮੈਗਾਪਿਕਸਲ ਇਹਦੀ ਕੁਆਲਿਟੀ ਹੈ ਜੀ। ਅੱਠ ਮੈਗਾਪਿਕਸਲ ਸਭ ਤੋਂ ਟੌਪ ਦਾ ਜਿਹੜਾ ਕੈਮਰਾ ਹੈ ਨਾ ਆਪਣੇ ਕੋਲ ਹੁਣ ਤੱਕ ਦਾ, ਇਹ ਵਾਲਾ ਕੈਮਰਾ ਆਇਆ ਜੀ।
ਓਕੇ ਬਾਈ। ਓਕੇ ਵੀਰੇ।
ਤਿੰਨ ਸੌ ਸੱਠ ਰੋਟੇਟ ਵੀ ਰਹੇਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜ੍ਹੇ ਹਾਂ, ਫੀਲਡਗੰਜ ਨੇੜੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ। ਤੇ ਅੱਜ ਤੁਹਾਨੂੰ ਦਿਖਾਉਂਦੇ ਆਪਾਂ ਇਲੈਕਟ੍ਰੋਨਿਕ ਦਾ ਹੋਰ ਸਮਾਨ। ਪਹਿਲਾਂ ਵੀ ਬਾਈ ਦੀ ਬਹੁਤ ਵੀਡੀਓ ਪਾਈਆਂ ਨੇ। ਬਾਈ ਕੋਲੇ ਰੇਟਾਂ ਦਾ ਬਹੁਤ ਫਰਕ ਹੁੰਦਾ। ਜਿਹੜੇ ਆਨਲਾਈਨ ਪ੍ਰੋਡਕਟ ਬਹੁਤ ਮਹਿੰਗੇ ਮਿਲਦੇ ਆ ਤਾਂ ਵਧੀਆ ਰੇਟਾਂ 'ਚ ਮਿਲ ਜਾਂਦੇ ਆ।
ਤੇ ਬਰੀਥਿੰਗ ਟੈਡੀ ਆ ਜੀ, ਬਹੁਤ ਵਧੀਆ ਕੁਆਲਿਟੀ ਹੈ। ਆਹ ਦੇਖੋ, ਇਹ ਜਿਹੜੇ ਬੱਚੇ ਰਾਤ ਨੂੰ ਰੋਂਦੇ ਨੇ ਨਾ, ਇੱਥੇ ਫੋਕਸ ਕਰੋ ਭਾਜੀ।
ਹਾਂਜੀ।
ਆਹ ਦੇਖੋ, ਸਾਹ ਲੈ ਰਿਹਾ ਛੋਟੇ ਜਿਹੇ ਕਾਕੇ ਦਾ। ਇਹਦੇ ਉੱਤੇ ਹੱਥ ਰਖਾ ਕੇ ਸਵਾ ਦੋਗਾ, ਬੱਚੇ ਨੂੰ ਮਹਿਸੂਸ ਨਹੀਂ ਹੋਏਗਾ ਵੀ ਮੇਰੇ ਨਾਲ ਕੋਈ ਸੁੱਤਾ ਨਹੀਂ ਹੈਗਾ।
ਓਕੇ ਵੀਰੇ।
ਇਹ ਬਹੁਤ ਵਧੀਆ ਟੈਡੀ ਬੀਅਰ ਲੈ ਕੇ ਆਏ ਆ। ਵੇਖੋ, ਮਿਊਜ਼ਿਕ ਵੀ ਚੱਲ ਰਿਹਾ ਇਹਦੇ ਵਿੱਚ।
ਓਕੇ ਬਾਈ।
ਇੱਕ ਜਿਹੜੇ ਸ਼ੂਗਰ ਦੇ ਮਰੀਜ਼ ਨੇ ਜੀ, ਉਹਨਾਂ ਵਾਸਤੇ ਅਸੀਂ ਆਹ ਲੈ ਕੇ ਆਏ ਆ ਐਕਿਊ ਪ੍ਰੈਸ਼ਰ।
ਠੀਕ ਹੈ ਵੀਰੇ।
ਇਹ ਇੱਥੇ ਆਪਣੇ ਦਬਾਅ ਪਾ ਕੇ ਨਾ, ਜਿਨ੍ਹਾਂ ਦੀ ਸ਼ੂਗਰ ਹਾਈ ਲੈਵਲ ਰਹਿੰਦੀ ਹੈ ਡੇਢ ਸੌ ਪਲੱਸ, ਦੋ ਸੌ ਪਲੱਸ, ਉਹਨਾਂ ਦੀ ਸ਼ੂਗਰ ਲੈਵਲ ਬਿਲਕੁਲ ਕੰਟਰੋਲ ਆ ਜਾਏਗਾ।
ਹਾਂਜੀ। ਹਾਂਜੀ।
ਇਹ ਅਸੀਂ ਸੈੱਟ ਜਾਣ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ ਪੰਜਾਹ ਰੁਪਏ ਦੇ ਵਿੱਚ ਦੋ ਪੀਸ।
ਓਕੇ।
ਦੋ ਪੀਸ ਮਿਲਣਗੇ ਸਿਰਫ ਬਾਬੇ ਨਾਨਕ ਦੀ ਹੱਟੀ ਤੋਂ।
ਠੀਕ ਹੈ ਜੀ।
ਇੱਕ ਅਸੀਂ ਹੈੱਡਲਾਈਟ ਲੈ ਕੇ ਆਏ ਹਾਂ ਜੀ।
ਓਕੇ ਜੀ।
ਸਾਡੀ ਕੱਲ ਬੀਬੀਆਂ ਆਈਆਂ ਸਨ, ਉਹਨਾਂ ਨੂੰ ਹੈੱਡਲਾਈਟ ਚਾਹੀਦੀ ਸੀ। ਕਹਿੰਦੇ ਸੀ ਵੀ ਅਸੀਂ ਸਿਲਾਈ ਮਸ਼ੀਨ ਦਾ ਕੰਮ ਕਰਦੇ ਹਾਂ, ਸਾਡੀ ਨਿਗਾਹ ਬਹੁਤ ਘੱਟ ਏ। ਉਹਨਾਂ ਵਾਸਤੇ ਭਾਜੀ ਹੈੱਡਲਾਈਟ ਲੈ ਕੇ ਆਏ ਹਾਂ। ਹੈੱਡਲਾਈਟ ਦੀ ਤੁਸੀਂ ਆ ਚੈੱਕ ਕਰੋ ਰੋਸ਼ਨੀ,
ਬਹੁਤ ਵੀਰੇ, ਹਾਂਜੀ।
ਬਹੁਤ ਵਧੀਆ ਭਾਜੀ। ਇਹ ਬੈਟਰੀ ਬੈਕਅਪ ਇਹਦਾ ਛੇ ਘੰਟੇ ਬੈਟਰੀ ਬੈਕਅਪ ਹੈ ਇੱਕ ਵਾਰ ਚਾਰਜਰ ਕੀਤਿਆਂ ਤੇ।
ਓਕੇ ਬਾਈ, ਇਹ ਕਿੰਨੇ ਦੀ ਆ?
ਇਹ ਆਪਣੇ ਕੋਲ ਸਿਰਫ ਔਰ ਸਿਰਫ ਢਾਈ ਸੌ ਰੁਪਏ ਦੀ ਮਿਲੇਗੀ ਜੀ ਹੈੱਡਲਾਈਟ।
ਓਕੇ ਵੀਰੇ।
ਉਸ ਤੋਂ ਬਾਅਦ ਸਮਾਰਟ ਵਾਈਫਾਈ ਕੈਮਰਾ ਲੈ ਕੇ ਆਏ ਜੀ ਇਨਡੋਰ ਵਾਸਤੇ, ਬਹੁਤ ਵਧੀਆ ਕੈਮਰਾ, ਛੋਟਾ ਜਿਹਾ ਕੈਮਰਾ ਭਾਜੀ, ਸਿਕਿਉਰਿਟੀ ਬੇਸ ਤੇ ਯੂਜ਼ ਹੁੰਦਾ ਹੈ।
ਓਕੇ ਵੀਰੇ।
ਇਨਡੋਰ ਲਗਾਉਣਾ ਹੈ ਤੁਸੀਂ। ਅੱਠ ਮੈਗਾਪਿਕਸਲ ਇਹਦੀ ਕੁਆਲਿਟੀ ਹੈ ਜੀ। ਅੱਠ ਮੈਗਾਪਿਕਸਲ ਸਭ ਤੋਂ ਟੌਪ ਦਾ ਜਿਹੜਾ ਕੈਮਰਾ ਹੈ ਨਾ ਆਪਣੇ ਕੋਲ ਹੁਣ ਤੱਕ ਦਾ, ਇਹ ਵਾਲਾ ਕੈਮਰਾ ਆਇਆ ਜੀ।
ਓਕੇ ਬਾਈ। ਓਕੇ ਵੀਰੇ।
ਤਿੰਨ ਸੌ ਸੱਠ ਰੋਟੇਟ ਵੀ ਰਹੇਗਾ।
ਕੀ ਹੈ ਇਹਦਾ ਪ੍ਰਾਈਸ?
ਇਹ ਵੀ ਜੀ ਆਪਣੇ ਕੋਲ ਬਾਈ ਸੌ ਰੁਪਏ ਦਾ ਦਵਾਂਗੇ, ਇੱਕ ਸਾਲ ਦੀ ਇਹਦੀ ਗਾਰੰਟੀ ਰਹੇਗੀ ਜੀ।
ਓਕੇ ਬਾਈ।
ਉਸ ਤੋਂ ਬਾਅਦ ਦੋਸਤੋ, ਆਪਣੇ ਕੋਲ ਮੋਸਕੀਟੋ ਕਿਲਰ ਆ ਗਏ ਹੋਏ ਨੇ ਛੋਟੇ। ਇੱਕ ਆਪਣੇ ਕੋਲ ਰੈਕਟ ਵੀ ਆ ਗਏ ਹੋਏ ਨੇ ਜੀ। ਰੈਕਟ ਜਿਹੜੇ ਇਹ ਤੁਸੀਂ ਪਲੱਗ ਦੇ ਵਿੱਚ ਬਸ ਫਿੱਟ ਕਰ ਦੇਣਾ, ਫਿੱਟ ਕਰਕੇ ਇਹਦੇ ਵਿੱਚ ਬਲੂ ਕਲਰ ਦੀ ਲਾਈਟ ਚੱਲੇਗੀ, ਆਪਣੇ ਆਪ ਆ ਕੇ ਮੱਛਰ ਮਰੀ ਜਾਣਗੇ।
ਹਾਂਜੀ।
ਡੇਢ ਸੌ ਰੁਪਏ ਦਾ ਸਿਰਫ ਦੇਣ ਜਾ ਰਹੇ ਹਾਂ ਅਸੀਂ ਮੋਸਕੀਟੋ ਕਿਲਰ। ਇੱਕ ਆਪਣੇ ਕੋਲ ਇਹ ਰੈਕਟ ਆਇਆ ਹੋਇਆ ਜੀ, ਬਹੁਤ ਵਧੀਆ ਰੈਕਟ ਏ।
ਓਕੇ ਵੀਰੇ।
ਇਹ ਅਸੀਂ ਪਿੱਛੇ ਵੀ ਵੀਡੀਓ 'ਚ ਦਿਖਾਇਆ ਸੀਗਾ। ਇਹਦੇ ਨਾਲ ਤੁਹਾਨੂੰ ਸਟੈਂਡ ਮਿਲੇਗਾ, ਦੋ ਘੰਟੇ ਚਾਰਜਰ ਕਰਨਾ ਹੈ, ਸਾਰੀ ਰਾਤ ਦਾ ਇਹਦਾ ਬੈਟਰੀ ਬੈਕਅਪ ਰਹੇਗਾ ਜੀ। ਆਹ ਦੇਖੋ, ਬਲੂ ਕਲਰ ਦੀ ਲਾਈਟ ਚੱਲ ਪਈ।
ਓਕੇ ਬਾਈ।
ਪਹਿਲੇ ਜਿਹੜਾ ਆਇਆ ਸੀ, ਉਹਦੇ ਵਿੱਚ ਦੋ ਲਾਈਟਾਂ ਆਈਆਂ ਸੀ।
ਠੀਕ ਹੈ ਜੀ।
ਇਹਦੇ ਵਿੱਚ ਇੱਕ, ਦੋ, ਤਿੰਨ, ਚਾਰ, ਚਾਰ ਲਾਈਟਾਂ ਨੇ ਔਰ ਵਿੱਚ ਇਹ ਕਰੰਟ ਮਾਰੇਗੀ। ਕੋਈ ਵੀ ਇਹਦੇ ਵਿੱਚ ਆ ਕੇ ਕੋਈ ਮੱਖੀ, ਮੱਛਰ ਕੋਈ ਵੀ ਆਏਗਾ, ਕਰੰਟ ਲੱਗ ਕੇ ਆਪਣੇ ਆਪ ਮਰੀ ਜਾਣਗੇ। ਸਾਰੀ ਰਾਤ ਦਾ ਇਹਦਾ ਬੈਟਰੀ ਬੈਕਅਪ ਰਹੇਗਾ ਜੀ।
ਕਿੰਨੇ ਦਾ ਇਹ?
ਇਹ ਵੀ ਜੀ ਆਪਣੇ ਕੋਲ ਢਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ। ਜੇ ਇਹ ਸਟੈਂਡ ਵਾਲਾ ਲਓਗੇ, ਸਾਢੇ ਪੰਜ ਸੌ ਰੁਪਏ ਦਾ। ਵੈਸੇ ਰੈਕਟ ਆਪਣੇ ਕੋਲ ਨਾਰਮਲ ਢਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਓਕੇ ਬਾਈ। ਓਕੇ ਵੀਰੇ।
ਉਸ ਤੋਂ ਬਾਅਦ ਦੋਸਤੋ, ਅਸੀਂ ਇੱਕ ਪ੍ਰੋਜੈਕਟਰ ਲਿਆਂਦਾ ਸੀ ਪਿੱਛੇ, ਐਂਡਰੋਇਡ ਪ੍ਰੋਜੈਕਟਰ, ਜਿਨ੍ਹਾਂ ਨੂੰ ਚਾਹੀਦਾ ਸੀ ਨਾ ਮੋਬਾਈਲ ਅਟੈਚ ਕਰਨ ਵਾਲਾ। ਉੱਧਰ ਭਾਜੀ ਮਾਰ ਦਿਓ ਨਿਗਾਹ, ਉਹ ਮੋਬਾਈਲ ਨਾਲ ਅਟੈਚ ਹੋਣ ਵਾਲਾ ਪ੍ਰੋਜੈਕਟਰ ਹੈ।
ਹਾਂਜੀ।
ਇਹ ਪ੍ਰੋਜੈਕਟਰ ਹੈ ਐਂਡਰੋਇਡ ਪ੍ਰੋਜੈਕਟਰ।
ਓਕੇ ਬਾਈ।
ਇਹਦੇ ਵਿੱਚ ਹੀ ਵਾਈਫਾਈ ਨਾਲ ਅਟੈਚ ਕਰਨਾ ਹੈ, Netflix, YouTube, Prime Video ਸਾਰਾ ਕੁਝ ਚੱਲੇਗਾ। ਇਹ ਪ੍ਰੋਜੈਕਟਰ ਅਸੀਂ ਅਠੱਤੀ ਸੌ ਰੁਪਏ ਸਟਾਰਟਿੰਗ ਪ੍ਰਾਈਸ ਹੈ ਸਾਡਾ।
ਓਕੇ ਵੀਰੇ।
ਸਭ ਤੋਂ ਟੌਪ ਦਾ, ਜਿਨ੍ਹਾਂ ਨੇ ਘਰ ਵਿੱਚ ਸਿਨੇਮਾ ਬਣਾਉਣਾ ਹੈ, ਜਿਨ੍ਹਾਂ ਦੀਆਂ ਕੰਧਾਂ ਮੰਨ ਕੇ ਚੱਲੋ ਘੱਟੋ ਘੱਟ ਪੰਦਰਾਂ ਤੋਂ ਪੰਦਰਾਂ ਬਾਈ ਵੀਹ ਦੀ ਕੰਧ ਏ, ਉਹਦੇ ਵਾਸਤੇ ਇਹ ਪ੍ਰੋਜੈਕਟਰ ਲੈ ਕੇ ਆਂਦਾ ਵਾ ਜੀ।
ਓਕੇ। ਓਕੇ ਵੀਰੇ।
ਪੂਰਾ ਸਿਨੇਮਾ ਹਾਲ ਵਾਲਾ ਪ੍ਰੋਜੈਕਟਰ ਹੈ।
ਪਰਦਾ ਲੱਗ ਜਾਂਦਾ ਉਹ ਹੀ।
ਹਾਂਜੀ, ਅਠਾਨਵੇਂ ਸੌ ਰੁਪਏ ਦਾ ਪ੍ਰੋਜੈਕਟਰ ਏ। ਔਰ ਵੱਡੀ ਗੱਲ, ਇਹਦੇ ਵਿੱਚ ਦੋ ਰਿਮੋਟ ਮਿਲਣਗੇ। ਇਹਦੇ ਵਿੱਚ G T A, Vice City, God of War, Mortal Kombat, Chinatown, ਜੋ ਵੀ ਗੇਮਾਂ ਨੇ ਨਾ ਅੱਜ ਕੱਲ੍ਹ P S three, five ਦੀਆਂ ਗੇਮਾਂ ਆ ਰਹੀਆਂ ਨੇ, ਉਹ ਸਾਰੀਆਂ ਦੇ ਵਿੱਚ ਵਿਦ ਗੇਮ ਰਿਮੋਟ ਦੇ ਨਾਲ ਮਿਲੇਗਾ ਤੁਹਾਨੂੰ।
ਓਕੇ ਵੀਰੇ।
ਪ੍ਰੋਜੈਕਟਰ ਆਪਣਾ ਸਮਾਰਟ ਤੇ ਹੈਗਾ ਹੀ ਹੈਗਾ, ਵਾਈਫਾਈ ਛੇ ਵੀ ਚੱਲੇਗਾ ਔਰ ਨਾਲ ਵਿਦ ਗੇਮਸ ਵੀ ਚੱਲਣਗੀਆਂ।
ਓਕੇ। ਓਕੇ ਵੀਰੇ।